ਸਕੇ ਕਿ ਇਸ ਸਥਾਨ ਤੇ ਸੱਚਖੰਡ ਕੋਈ ਆ ਰਿਹਾ ਮੱਥਾ ਟੇਕਣ ਲਈ।
ਦੇਖੋ, ਅੱਜ ਆਪਾਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਖੜੇ ਹਾਂ Darbar Sahib. ਅੱਜ ਤੋਂ 2 ਦਿਨ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਇੱਥੇ ਆਏ ਸ਼ਾਮੀ। ਉਸ ਸਮੇਂ ਇਹ ਲਾਈਟਾਂ ਬੰਦ ਆ, ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀਗਾ, ਸਾਰੀਆਂ ਲਾਈਟਾਂ ਬੰਦ ਸੀਗੀਆਂ। ਤੇ ਮੈਂ ਉਸੇ ਟਾਈਮ ਦੇ ਉੱਤੇ ਸਾਡੇ ਕਮਿਸ਼ਨਰ ਸਾਹਿਬ ਔਲਖ ਸਾਹਿਬ ਖੜੇ ਆ, PWD ਵਾਲੇ ਐਕਸੀਅਨ ਖੜੇ ਆ ਔਰ DC Amritsar, ਸਾਰਿਆਂ ਨੂੰ ਲਾਈਨ ਤੇ ਪਾ ਕੇ ਡਿਸਾਈਡ ਕੀਤਾ ਕਿ ਕੱਲ ਤੱਕ ਲਾਈਟਾਂ ਜਗਣੀਆਂ ਚਾਹੀਦੀਆਂ। ਸਰ, ਇਹ ਬਹੁਤ ਮਾੜੀ ਗੱਲ ਹੈ ਕਿ ਜਿੱਥੇ ਲੱਖਾਂ ਲੋਕ ਆਉਂਦੇ ਉੱਥੇ ਲਾਈਟਾਂ ਨਾ ਜਗਣ। ਤੇ ਮੈਂ ਇਹਨਾਂ ਨੂੰ Sir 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 ਪਰਸੋਂ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਕੱਲ ਤੱਕ ਆ ਜਿਹੜੇ ਉੱਚੇ ਪੋਲਾਂ ਦੇ ਉੱਤੇ ਲਾਈਟਾਂ ਕੋਈ ਨਹੀਂ ਜਗਦੀ, ਨਾ ਆ ਗੁੰਬਦਾਂ ਦੇ ਵਿੱਚ ਕੋਈ ਲਾਈਟ ਜਗਦੀ ਸੀਗੀ।
ਪਰ ਹਜੇ ਤੱਕ ਨਹੀਂ ਜਗੀਆਂ ਜੀ।
ਤੇ ਮੈਂ ਇਹਨਾਂ ਨੂੰ ਕਿਹਾ ਇਹਨਾਂ ਨੂੰ ਜਗਾਓ, ਜਿੱਦਾਂ ਮਰਜ਼ੀ ਜਗਾਓ। ਹਾਲੇ ਲਾਈਟਾਂ ਸੜ ਗਈਆਂ, ਜਰਮਨ ਦੀਆਂ ਸੀਗੀਆਂ, ਪਰ ਇਹਨਾਂ ਨੇ ਪ੍ਰਬੰਧ ਕੀਤਾ, ਇਹ ਮਤਲਬ ਰਾਤੀ ਇਹਨਾਂ ਨੇ ਜਗਾਈਆਂ, ਬਾਕੀ ਅੱਜ ਜਗਾਤੀਆਂ। ਮੈਂ ਇਸ ਕਰਕੇ ਵੇਖਣ ਆਇਆ ਸੀਗਾ ਤੇ ਇਹ ਜਿਹੜਾ ਪਹਿਲਾ ਕੰਮ ਸੀ ਉਹ ਅਸੀਂ ਕਰਤਾ। ਅਸੀਂ ਉਦੋਂ ਅਨਾਉਂਸ ਕੀਤਾ ਸੀਗਾ ਕਿ 24 ਘੰਟਿਆਂ ਠੀਕ ਕਰਾਂਗੇ। ਸਾਡੇ ਅਫਸਰਾਂ ਨੇ, ਕਮਿਸ਼ਨਰ ਸਾਹਿਬ ਹੁਣ ਵੀ ਤਾਈਓ ਮੌਕੇ ਤੇ ਆਏ ਆ, PWD ਵਾਲੇ ਸਾਰੇ ਅਧਿਕਾਰੀ ਆਏ, ਉਹ ਅਸੀਂ 24 ਘੰਟੇ ਦੇ ਵਿੱਚ ਸਾਰਾ ਕਰਤਾ। ਬਟ ਹੁਣ ਇਹੀ ਵੇਖਣ ਆਏ ਸੀਗੇ ਕਿ ਲਾਈਟਾਂ ਜਗਣ ਤੋਂ ਬਾਅਦ ਵੀ ਕਿੰਨਾ ਕਿੱਥੇ ਹਨੇਰਾ ਲਾਈਟਾਂ ਜਗਣ ਤੋਂ ਬਾਅਦ ਵੀ ਜਿਹੜਾ ਹਨੇਰਾ, ਦੇਖੋ ਲਾਈਟਾਂ ਜਗ ਪਈਆਂ ਪਰ ਅਜੇ ਵੀ ਕੁਝ ਥਾਵਾਂ ਤੇ ਹਨੇਰਾ।
ਜੀ।
ਇਹ ਵੀ ਮੈਂ ਕਮਿਸ਼ਨਰ ਸਾਹਿਬ ਨੂੰ ਕਹਿ ਰਿਹਾ ਔਰ ਇਹਨਾਂ ਦੇ PWD ਦੇ ਐਕਸੀਅਨ ਸਾਹਿਬ ਦੀ ਡਿਊਟੀ ਲਾਈ ਆ ਕਿ ਇਹਨੂੰ ਵੀ ਇਸ ਹਿਸਾਬ ਨਾਲ ਕਰੋ ਕਿ ਆਪਾਂ ਬੈਠੇ ਹੋ ਉੱਥੋਂ ਤੱਕ, ਮਤਲਬ ਜਿੱਦਾਂ ਉਹ ਨੁੱਕਰ ਤੱਕ ਬੰਦਾ ਦੇਖਣਾ ਚਾਹੀਦਾ। ਗੁਰੂ ਮਹਾਰਾਜ ਦੇ ਹਰ ਪਾਸੇ ਮਤਲਬ ਜਿਹੜਾ ਚਾਨਣ ਹੀ ਚਾਨਣ ਹੋਣਾ ਚਾਹੀਦਾ। ਉਹ ਵੀ ਆਪਾਂ 2-3 ਦਿਨ 'ਚ ਜਿਹੜਾ ਬਾਕੀ ਇਹ ਹਨੇਰੇ ਵਾਲਾ, ਜਿਹੜੀ ਸਾਡੀ ਪਹਿਲੀ ਪ੍ਰੋਬਲਮ ਹੈ ਡਿਊਟੀ ਲਾਈ ਅਫਸਰਾਂ ਦੀ, ਉਹ ਹੋ ਗਈ ਪੂਰੀ। ਜਿਹੜੀ ਉਦੋਂ ਅਸੀਂ ਸ਼ਾਮੀ ਡਿਊਟੀ ਪਰਸੋਂ ਰਾਤ ਲਾਈ, ਰਾਤ ਡਿਊਟੀ ਲਾਈ ਇਹਨਾਂ ਦੀ 10 ਵਜੇ, ਤੇ ਸਰ ਕੱਲ 10 ਵਜੇ ਤੱਕ ਇਹਨਾਂ ਨੇ ਉੱਪਰਲੀਆਂ ਚਲਾਤੀਆਂ ਤੇ ਅੱਜ ਆ ਦੂਜੀਆਂ ਚਲਾ ਕੇ ਮੈਨੂੰ ਸੱਦਿਆ ਇਹਨਾਂ ਨੇ ਵੀ ਦੇਖ ਲਓ ਜੀ ਅਸੀਂ ਚਲਾਤੀਆਂ। ਬਾਕੀ ਵੀ ਜਿਹੜਾ ਹਨੇਰਾ, ਇਹ ਹਨੇਰੇ ਦਾ ਸਾਰਾ ਆਪਾਂ ਪ੍ਰਬੰਧ ਕਰਾਂਗੇ। ਅਸੀਂ ਮਤਲਬ ਚਾਹੁੰਦੇ ਹਾਂ ਸਰ, ਇਹ ਉਹ ਸਥਾਨ ਹੈ ਹਿੰਦੁਸਤਾਨ ਦੇ ਵਿੱਚ ਜਿੱਥੇ ਰੋਜ਼ 1.25 ਲੱਖ ਤੋਂ ਵੱਧ ਸ਼ਰਧਾਲੂ ਆਉਂਦੇ ਆ, ਤੇ ਜੇ ਇੱਥੇ ਲਾਈਟਾਂ ਨਾ ਜਗਣ ਤੇ ਬਹੁਤ ਮਾੜੀ ਗੱਲ ਹੈ। ਸੋ ਇਹਦਾ ਪ੍ਰਬੰਧ ਕੀਤਾ ਸੀ, ਉਹ ਮੈਂ ਦੇਖਣ ਆਇਆ ਸੀ ਔਰ ਮੈਂ ਆਪਣੇ ਅਫਸਰਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਦਿੱਤੇ ਟਾਈਮ ਦੇ ਵਿੱਚ, ਨਗਰ ਨਿਗਮ ਦੇ ਕਮਿਸ਼ਨਰ ਔਲਖ ਸਾਹਿਬ ਖੜੇ ਆ, ਇਹਨਾਂ ਦੀਆਂ ਹੋਰ ਵੀ ਡਿਊਟੀਆਂ ਲਾਈਆਂ, ਸ਼ਹਿਰ ਦੇ ਵਿੱਚੋਂ ਕੂੜਾ ਚੁੱਕਣ ਦੀ ਡਿਊਟੀ ਵੀ ਲਾਈ ਆ ਵੀ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਲੀਅਰ ਕਰੋ ਜੀ। ਇਹਨਾਂ ਨੂੰ ਕਿਹਾ ਕਿ ਇਸ ਏਰੀਏ ਦੇ ਵਿੱਚ ਤੇ ਕਿਤੇ ਦਿਸਣਾ ਨਹੀਂ ਚਾਹੀਦਾ ਕੂੜਾ, ਬਾਕੀ ਸ਼ਹਿਰ 'ਚ ਵੀ ਨਹੀਂ ਕਿਤੇ ਦਿਖਣਾ ਚਾਹੀਦਾ। ਔਰ ਇਹ ਡਿਊਟੀ ਕਰ ਰਹੇ ਆਪ 24 ਘੰਟੇ ਕਰਦੇ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਸਾਡੀ ਪ੍ਰਾਇਓਰਟੀ ਦੇ ਜਿਹੜੇ ਕੰਮ ਆ, ਅਸੀਂ ਮਤਲਬ ਸ਼ਹਿਰ ਦੇ ਵਿੱਚੋਂ ਕੂੜਾ ਔਰ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ ਤੇ ਗੰਦੇ ਪਾਣੀ ਦਾ ਨਿਕਾਸ, ਇਹ ਅਸੀਂ ਮਤਲਬ ਕਰ ਰਹੇ ਹਾਂ, ਪੂਰੇ ਜੋਰਾਂ ਸ਼ੋਰਾਂ ਤੇ ਲੱਗੇ ਹਾਂ ਤੇ ਇਹ ਕੰਪਲੀਟ ਹੋ ਜਾਊਗਾ। ਸ਼ਹਿਰੀਆਂ ਨੂੰ ਇਸ ਗੱਲ ਦੀ ਅਸੀਂ ਸੌਗਾਤ ਦਾਂਗੇ। ਔਰ ਅੱਜ ਮੈਂ ਮਤਲਬ ਗੁਰੂ ਮਹਾਰਾਜ ਦੇ ਚਰਨਾਂ 'ਚ ਖਲੋ ਕੇ ਫਿਰ ਇਹਨਾਂ ਨੂੰ ਬੇਨਤੀ ਕਰਦਾ ਕਿ ਇੱਥੇ ਚਾਨਣ ਹੀ ਚਾਨਣ ਕਰ ਦਿਓ, ਭਾਵੇਂ ਦੁਬਾਰਾ ਇਹਦਾ ਲਾਈਟਿੰਗ ਦਾ ਦੁਬਾਰਾ ਕਰਨਾ ਪਵੇ। ਸਮਝਦੇ ਕਿ ਨਹੀਂ ਗੱਲ?
ਧਾਲੀਵਾਲ ਸਾਹਿਬ, ਤੁਸੀਂ ਗੱਲ ਕੀਤੀ ਹੈ ਕੂੜੇ ਦੀ ਲਿਫਟਿੰਗ ਦੀ ਕਿ ਦੇਤੇ ਨਿਰਦੇਸ਼ ਦੇ ਦਿੱਤੇ ਨੇ, ਪਰ ਲੋਕੀ ਹਜੇ ਤਰਾਹੀ ਤਰਾਹੀ ਕਰ ਰਹੇ ਨੇ।
ਨਹੀਂ ਨਹੀਂ, ਕੋਈ ਨਹੀਂ। ਦੇਖੋ, ਸ਼ਹਿਰ ਬਹੁਤ ਵੱਡਾ, ਤੁਸੀਂ ਪਹਿਲਾਂ ਇਹ ਸਮਝੋ, ਸ਼ਹਿਰ ਬਹੁਤ ਵੱਡਾ, ਸ਼ਹਿਰ ਦੇ ਵਿੱਚ ਛੋਟੀਆਂ ਛੋਟੀਆਂ ਗਲੀਆਂ, ਹਰ ਪਾਸੇ ਚੁੱਕਦੇ ਕਿਤੇ ਨਾ ਕਿਤੇ ਰਹਿ ਜਾਂਦਾ। ਪਰ ਤੁਸੀਂ ਹੁਣ ਦੇਖੋ, ਅੱਗੇ ਨਾਲੋਂ ਅੱਜ ਤੋਂ ਮਤਲਬ ਇੱਕ ਮਹੀਨਾ ਪਹਿਲਾਂ ਕੀ ਹਾਲ ਸੀ ਤੇ ਜਦੋਂ ਦੇ ਕਮਿਸ਼ਨਰ ਸਾਹਿਬ ਆਏ, ਇਹਨਾਂ ਨੇ ਕਿੰਨਾ ਉਦੋਂ ਦੀ ਕਾਰਵਾਈ ਕੀਤੀ ਆ। ਸੋ ਕੰਪਲੀਟ ਹੋ ਜਾਊਗਾ, ਜਿਹੜਾ ਕੋਈ 2-4 ਦਿਨ ਚ ਰਹਿੰਦਾ ਵੀ ਆ, ਉਹ ਵੀ ਅਸੀਂ ਕੰਪਲੀਟ ਕਰ ਦਿੰਦੇ।
ਲੇਕਿਨ ਧਾਰੀਵਾਲ ਸਾਹਿਬ, ਜਿੱਦਾਂ ਹੀ ਅਮਨ ਅਰੋੜਾ ਪਹੁੰਚੇ, ਉਸ ਤੋਂ ਬਾਅਦ ਹੀ ਨੋਟਿਸ ਚ ਆਇਆ। ਕਿ ਲੱਗਦਾ ਨਹੀਂ ਸੀ ਪਹਿਲੋਂ ਹੀ ਨੋਟਿਸ ਲੈਣਾ ਚਾਹੀਦਾ ਸੀ ਆਮ ਪਬਲਿਕ ਵਾਸਤੇ ਖਾਸ ਤੌਰ ਤੇ?
ਨਹੀਂ, ਦੇਖੋ, ਮੇਰੇ ਨੋਟਿਸ 'ਚ ਉਦੋਂ ਆ। ਦੇਖੋ, ਜਿਹੜੀ ਗੱਲ ਮੈਂ ਤਾਂ ਆ ਕੇ ਜਦੋਂ ਇੱਥੇ ਖਲੋ ਕੇ ਦੇਖਿਆ ਵੀ ਲਾਈਟਾਂ ਬੰਦ ਆ ਯਾਰ, ਤੇ ਫਿਰ ਮੈਨੂੰ ਪਤਾ ਲੱਗਾ, ਫਿਰ ਮੈਨੂੰ ਦੁਕਾਨਦਾਰਾਂ ਨੇ ਦੱਸਿਆ ਜੀ ਕਿ ਲਾਈਟਾਂ ਤਾਂ ਬਹੁਤ ਦਿਨਾਂ ਦੀਆਂ ਬੰਦ ਆ। ਫਿਰ ਮੈਂ ਉਸੇ ਵੇਲੇ ਕਮਿਸ਼ਨਰ ਸਾਹਿਬ ਨੂੰ ਉਧਰ ਵੀ ਮੌਕੇ ਤੇ ਸੱਦਿਆ, PWD ਵਾਲਿਆਂ ਨੂੰ, ਡੀ ਸਾਹਿਬ ਨੂੰ ਉਸੇ ਵੇਲੇ ਲਾਈਨ ਤੇ ਬਾਈ ਇੱਥੇ ਖਲੋਤੇ ਆਈ ਵੀ ਇਹਨੂੰ ਚਲਾਓ ਜੀ 24 ਘੰਟਿਆਂ, ਜੋ ਮਰਜ਼ੀ ਕਰੋ। ਔਰ ਉਹਨਾਂ ਨੇ ਚਲਾਤੀਆਂ ਆ, ਗੁਪਤਾ ਵਾਲੀਆਂ ਵੀ ਚਲਾਤੀਆਂ, ਸਾਰੀਆਂ ਚਲਾਤੀਆਂ। ਪਰ ਅੱਜ ਮੈਂ ਤਾਂ ਹਲੇ ਆਇਆ ਸੀਗਾ ਕਿ ਦੇਖੀਏ ਕਿ ਕਿੰਨਾ ਕੁ ਚਾਨਣ ਹੁੰਦਾ, ਕਿੰਨਾ ਕੁ ਨਹੀਂ ਹੁੰਦਾ। ਅਜੇ ਵੀ ਚਾਨਣ ਘੱਟ ਆ ਤੇ ਮੈਂ ਇਹਨਾਂ ਨੂੰ ਕਿਹਾ ਕਿ ਇੱਥੇ ਹੋਰ ਲਾਈਟਾਂ ਲਾਓ, ਫਲੱਡ ਲਾਈਟਾਂ ਜਿਹੜੀਆਂ ਨਾ ਉਹ ਲਾਓ ਤੁਸੀਂ, ਜਿਹਦੇ ਨਾਲ ਇੱਥੇ ਚਾਨਣ ਹੀ ਚਾਨਣ ਹੋਵੇ, ਸਮਝ ਗਏ? ਉਹ ਵੀ ਆਪਾਂ ਲਾ ਦਾਂਗੇ, ਠੀਕ ਹੈ ਨਾ? ਹਾਂ।